ਜੈ ਸ਼ੰਕਰ ਹੈ, ਜੈ ਨਾਗਦੇਵ ਸਾਹਿਬ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਤੇ ਮਹਾਰਾਜ ਜੀ, ਆਪਾਂ ਕਿੱਥੇ ਆਏ ਹੋਏ ਆ?
ਬੰਗਲਾ ਮੁਖੀ ਮੰਦਰ ਦੇ ਬਾਹਰ।
ਬੰਗਲਾ ਮੁਖੀ ਮੰਦਰ ਦੇ ਲਾਗੇ ਸੱਤ ਵਜੇ। ਤੇ ਦੋਸਤੋ, ਸੱਪ ਭਾਜੀ ਜ਼ਹਿਰੀਲਾ ਨਹੀਂ, ਬਹੁਤ ਜ਼ਿਆਦਾ ਜ਼ਹਿਰੀਲਾ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਸੱਪ ਦੇ ਦਰਸ਼ਨ ਕਰਾਏ ਜਾਣ।
ਚਲੋ ਅੰਦਰ
ਜ਼ਿਆਦਾ ਲਾਗੇ ਨਹੀਂ ਜਾਣਾ, ਇਹ ਫਨੀਅਰ ਸੱਪ ਹੀ ਤੇ ਫੋਨ ਨਾ ਹੱਥੋਂ ਛੱਡਦੀ। ਕਰ ਲਓ ਨਾ ਇੱਧਰ ਮੇਰੇ ਵੱਲ ਭਾਜੀ ਉਹਨਾਂ। ਮਹਾਰਾਜ ਜੀ, ਚਾਲੀ ਮਿੰਟ ਚ ਮਾਰਨ ਦਾ ਦਮ ਰੱਖਦਾ। ਇੱਕ ਵਾਰ ਇੱਕ ਵਾਰੀ ਦੇ ਵਿੱਚ ਦਸ ਪੰਦਰਾਂ ਬੰਦੇ ਮਾਰ। ਇਹ ਸੱਪ ਵਾਈਟ ਹੋਇਆ। ਕੋਈ ਹਕੀਮ, ਵੈਦ, ਜੋਗੀ, ਨਾਜਾ ਦੋ ਸੌ, ਮਣਕਾ, ਇਹ ਚੀਜ਼ ਨੇ ਕਾਟ ਨਹੀਂ ਜੇ ਕਰਨੀ। ਇੱਥੋਂ ਤੱਕ ਕਿ ਜੇ ਮੈਨੂੰ ਲੜਿਆ, ਹੋ ਸਕਦਾ ਮੈਨੂੰ ਵੀ ਹਸਪੀਟਲ ਪਹੁੰਚਣ ਦਾ ਟਾਈਮ ਨਾ ਦੇ ਤੇ ਫੋਟੋ ਮੇਰੀ ਤੇ ਵੀ ਇਹ ਜੈ ਮਾਲਾ ਪਵਾ ਦੇ। ਜਿਹੜੇ ਲੋਕ ਸੱਪ ਲੜੇ ਤੇ ਦੇਸੀ ਦਵਾਈਆਂ ਦੇ ਚੱਕਰ 'ਚ ਪੈਂਦੇ ਆ, ਉਹ ਬੰਦਾ ਤੁਹਾਨੂੰ ਉਸੇ ਸੱਪ ਤੋਂ ਬਚਾ ਸਕਦਾ ਜਿਹਦੇ 'ਚ ਜ਼ਹਿਰ ਨਹੀਂ ਹੈ। ਪੰਜਾਬ ਦੀਆਂ ਗੱਲ ਸਮਝੋ ਵੀ ਸਿਰਫ ਭਾਜੀ ਫੋਨ ਸੁਣੋ ਜੀ ਕਿਹੜਾ ਇੰਨੀ ਕੁ ਮਿੰਟ ਲੰਬੇ। ਪੰਜਾਬ ਦੀਆਂ ਦੋ ਨਸਲਾਂ ਜ਼ਹਿਰ ਵਾਲੀਆਂ। ਪਹਿਲੇ ਨੰਬਰ ਤੇ ਆ ਜਿਹੜਾ ਇੰਨਾ ਕੁ ਟਾਈਮ ਦਿੰਦਾ, ਸ਼ਾਂਤ ਹੋ ਕੇ ਬੈਠਾ ਨਾ, ਜਦੋਂ ਇਹਨੂੰ ਹੱਥ ਲਾਉਣਾ, ਇਹਨੇ ਉੱਠਣ ਦਾ ਅੰਦਾਜ਼ ਵੇਖੋ ਤੇ ਇਹਨੇ ਦੰਦੀ ਵੱਢਣ ਦਾ ਅੰਦਾਜ਼ ਵੇਖੋ। ਸਿਰਫ ਕੰਮ ਕਰਨ ਦਾ ਥੋੜਾ ਜਿਹਾ ਤਰੀਕਾ ਹੁੰਦਾ। ਮੈਂ ਹੋਰ ਵੀ ਬੜਿਆਂ ਦੇ ਹੱਥ ਪੱਲਾ ਜੋੜਦਾ, ਆਪਣੇ ਜ਼ਿਲ੍ਹੇ ਦੇ ਵਿੱਚ ਹੀ ਬੜਿਆਂ ਦਾ ਜੋੜਦਾ, ਯਾਰ ਕੋਈ ਨਾ ਕੋਈ ਤਾਂ ਕੰਮ ਸਿੱਖ ਲਓ।
ਨੌ ਕੁ ਵਜੇ।
ਕੋਈ ਪੈਂਦਾ ਹੀ ਨਹੀਂ ਇਹ ਲਾਈਨ ਦੇ ਵਿੱਚ, ਕੰਮ ਥੋੜੀ ਹੈ ਕੋਈ ਮਾੜਾ।
ਤੁਸੀਂ ਸਵੇਰੇ ਆਉਂਦੇ ਬਣਾ।
ਬਾਹਰ ਅੰਦਰ ਜਾਈਦਾ ਵਾ, ਲੋਕ ਬੜੀ ਇੱਜ਼ਤ ਨਾਲ ਵੇਖਦੇ ਆ, ਸਰਦਾਰ ਜੀ ਬੜਾ ਮਾਣ ਕਰਦੇ ਆ, ਪਿਆਰ ਮੁਹੱਬਤ ਕਰਦੇ, ਇਹੋ ਕੋਈ ਹੁੰਦਾ।
ਮੈਂ ਕਿਹਾ ਮੈਂ ਕਿਹਾ ਤੁਸੀਂ ਮੈਂ ਮੈਂ ਤੋਂ ਆ ਜਾਓ ਸਵੇਰੇ ਪਹਿਲੇ ਨੌ ਵਜੇ ਤੋਂ ਪਹਿਲਾਂ।
ਤੇ ਹੁਣ ਵਿਖਾਉਂਦੇ ਆ ਤੁਹਾਨੂੰ ਸੱਪ ਜਿਹੜਾ ਕਿ ਚਾਲੀ ਕੁ ਮਿੰਟ ਦੇ ਵਿੱਚ ਬੰਦੇ ਦੀ ਜਾਨ ਲੈਣ ਦਾ ਦਮ ਰੱਖਦਾ। ਕੈਮਰਾਮੈਨ ਸਾਹਿਬ ਵੀ ਰੈਡੀ ਸਟੈਡੀ ਆ ਤੇ ਅਸੀਂ ਵੀ ਰੈਡੀ ਸਟੈਡੀ ਆ।
ਨਹੀਂ, ਅੱਠ ਵਜੇ। ਮੈਂ ਨੌ ਵਜੇ ਤੋਂ ਪਹਿਲਾਂ ਬਣਾ ਦੇਣਾ।
ਦੋਸਤੋ, ਸੱਪ ਕੋਈ ਹਊਆ ਨਹੀਂ ਆ, ਸਿਰਫ ਇੱਕੋ ਰੱਟਾ ਵਾ ਵੀ ਤੁਹਾਨੂੰ ਸਹੀ ਜਾਣਕਾਰੀ ਨਹੀਂ ਆਉਂਦੀ।
ਤੁਸੀਂ ਨੌ।
ਆਹ ਫਨੀਅਰ ਆ ਤੇ ਆ ਮੈਂ ਬੈਠਾ ਤੇ ਕੀ ਹੋ ਗਿਆ ਮੈਨੂੰ ਦੱਸੋ। ਮੈਂ ਨਹੀਂ ਆਂਦਾ ਕਿ ਤੁਸੀਂ ਸੱਪ ਨਾਲ ਸਟੰਟ ਮਾਰੋ ਮੇਰੀਆਂ ਵੀਡੀਓ ਵੇਖ ਕੇ ਜਾਂ ਸੱਪ ਨਾਲ ਤੁਸੀਂ ਕੋਈ ਸਾਡੇ ਵਰਗੇ ਕੰਮ ਕਰੋ। ਨਹੀਂ ਯਾਰ, ਇੱਕ ਤਾਂ ਸਾਡਾ ਪੱਚੀ ਪੱਚੀ ਛੱਬੀ ਛੱਬੀ ਸਾਲ ਦਾ ਤਜਰਬਾ ਬੋਲਦਾ, ਦੂਜੀ ਗੱਲ ਸਾਨੂੰ ਇਹ ਪਤਾ ਵੀ ਇਹਨੇ ਅਟੈਕ ਕਦੋਂ ਕਰਨਾ, ਇਹਦੀ ਸਹੀ ਮੂਵਮੈਂਟ ਕੀ ਆ, ਹਰ ਇੱਕ ਚੀਜ਼ ਨੂੰ ਲਾਈਫ ਦੇ ਵਿੱਚ ਸਮਝਿਆ ਵਾ, ਕਿਉਂਕਿ ਆਪਣੇ ਲਗਭਗ ਜ਼ਿੰਦਗੀ ਦੇ ਛੱਬੀ ਸਤਾਈ ਸਾਲ ਮੈਂ ਦਿੱਤੇ ਹੀ ਸੱਪਾਂ ਨੂੰ। ਦੋਸਤੋ, ਬੜੇ ਪਿਆਰ ਨਾਲ, ਬੜੇ ਈਜ਼ੀਲੀ ਤਰੀਕੇ ਨਾਲ ਇਹਨੂੰ ਫੜ ਲੈਣਾ। ਤੇ ਉਹ ਦੇਖੋ, ਉਹਨੂੰ ਖਤਰਾ ਲੱਗਾ ਤੇ ਹੁਣ ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਹੁਣ ਉਹ ਆਪਣੀ ਮੂਵਮੈਂਟ ਦੇ ਵਿੱਚ ਆਇਆ। ਜਦੋਂ ਜਦੋਂ ਉਹਨੂੰ ਖਤਰਾ ਲੱਗੂਗਾ, ਉਹ ਆਪਣੀ ਮੂਵਮੈਂਟ ਦੇ ਵਿੱਚ ਆਊਗਾ। ਦੋਸਤੋ, ਸੱਪ ਫੜਨ ਵਾਲੇ ਬੰਦੇ ਨੂੰ ਸਭ ਤੋਂ ਜ਼ਿਆਦਾ ਵਧੀਆ ਸੇਫਟੀ ਕੀ ਆ ਵੀ ਆ ਗਲਵਜ਼ਾਂ ਦੀ। ਤੇ ਜੇ ਕੋਈ ਇੰਡੀਆ ਦੇ ਵਿੱਚ ਵੀਰ ਸੱਪ ਫੜਦਾ ਵਾ ਤੇ ਮੇਰੇ ਚਲੋ ਜਿੱਦਾਂ ਦੇ ਮਰਜ਼ੀ ਹਾਲਾਤ ਆ, ਮੈਂ ਬੜਿਆਂ ਜਾਣਿਆਂ ਨੂੰ ਆਪਣੇ ਕੋਲ ਗਲਵਜ਼ ਜਿਹੜੇ ਆ ਪੰਜਾਬ ਦੇ ਸੱਪ ਫੜਨ ਵਾਲੇ ਵੀਰਾਂ ਨੂੰ ਗਿਫਟ ਕੀਤੇ ਆ। ਤੇ ਜੇ ਹੁਣ ਵੀ ਕਿਸੇ ਨੂੰ ਕੋਈ ਗਿਫਟ ਚਾਹੀਦਾ ਹੋਊਗਾ ਗਲਵਜ਼ਾਂ ਦਾ, ਤੇ ਜਾਂ ਤੇ ਆਣ ਕੇ ਖੜਨੇ ਪੈਣੇ ਜੇ, ਤੇ ਜਾਂ ਆਪਣੇ ਕੋਰੀਅਰ ਦਾ ਐਡਰੈਸ ਦੇ ਦਿਓ। ਲਗਭਗ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਮੇਰਾ ਗਲਵਜ਼ ਵੇਖਣ ਦੇ ਜੇ, ਤੀਜਾ ਚੌਥਾ ਸਾਲ ਆ ਇਹਨੂੰ। ਤੇ ਲਗਭਗ ਇੱਕ ਵਾਰੀ ਇਹ ਪਾਣੀ ਦੇ ਵਿੱਚ ਗਿੱਲਾ ਵੀ ਹੋਇਆ ਦੋ ਵਾਰੀ।
ਮਹਾਰਾਜ ਜੀ, ਮੌਤ ਹੀ ਜੇ। ਤੇ ਜਿਹੜਾ ਸੱਪ ਲੜੇ ਦੇ ਵਿੱਚ ਤੁਹਾਨੂੰ ਕਹਿੰਦਾ ਨਾ ਵੀ ਮੇਰੇ ਕੋਲ ਲੈ ਆਓ ਪੰਡਤ ਜੀ, ਮੈਂ ਉਹਦੀ ਜਾਨ ਬਚਾ ਦੂੰਗਾ, ਭਾਜੀ ਜਲਦੀ ਇਹਨੇ ਬਾਈਟ ਨਹੀਂ ਕਰਦੀ। ਜੇ ਇਹਨੇ ਬਾਈਟ ਕੀਤੀ ਤੇ ਇਹਨੇ ਆਪਣਾ ਜ਼ਹਿਰ ਨਹੀਂ ਸੁੱਟਣਾ। ਤੁਹਾਡੇ ਸਰੀਰ ਤੋਂ ਲਹੂ ਵੀ ਨਿਕਲਣਾ ਵਾ, ਸਾਰਾ ਕੁਝ ਹੋਣਾ ਵਾ, ਪਰ ਇਹਨੇ ਜ਼ਹਿਰ ਨਹੀਂ ਤੁਹਾਡੇ ਅੰਦਰ ਸੁੱਟਣਾ। ਉਸ ਚੀਜ਼ ਨੂੰ ਆਪਾਂ ਕਹਿੰਦੇ ਆ ਖਾਲੀ ਬਾਈਟ। ਜਿੱਦਾਂ ਡਾਕਟਰ ਕੇ ਇੱਕ ਸਿਰਿੰਜ ਮਾਸ ਚ ਵਾੜਦਾ ਤੇ ਪਿੱਛੋਂ ਦਬਾ ਨਹੀਂ ਦਿੰਦਾ, ਲਿਕਵਿਡ ਸਿਰਿੰਜ 'ਚ ਰਹਿ ਜਾਂਦਾ। ਓਨਾ ਕੁ ਜ਼ਹਿਰ ਤੁਹਾਡੀ ਬਾਡੀ ਵੀ ਝੱਲ ਸਕਦੀ ਆ ਤੇ ਸਾਡੀ ਬਾਡੀ ਵੀ ਝੱਲ ਸਕਦੀ ਆ, ਠੀਕ ਆ? ਜੇ ਇਹਨੇ ਬਾਈਟ ਕਰਕੇ ਜ਼ਹਿਰ ਸੁੱਟਤਾ, ਉਸ ਜਗ੍ਹਾ ਦੇ ਉੱਤੇ ਸੋਜ ਪੈ ਜਾਣੀ ਆ। ਸਾਨੂੰ ਸੋਜ ਤੋਂ ਪਤਾ ਲੱਗਦਾ ਵੀ ਫ- ਇਹਨੂੰ ਇਸ ਬੰਦੇ ਨੂੰ ਸਿਰਫ ਫਨੀਅਰ ਸੱਪ ਲੜਿਆ, ਕਿਉਂਕਿ ਪੰਜਾਬ 'ਚ ਇੱਕ ਇਕਲੌਤਾ ਸੱਪ ਆ ਜਿਹੜਾ ਬਾਈਟ ਕਰਕੇ ਬੰਦੇ ਨੂੰ ਸੋਜ ਪਾਉਂਦਾ। ਦੂਜੇ ਨੂੰ ਅਸੀਂ ਰਸਲ ਵਾਈਪਰ ਕਹਿੰਦੇ ਆ, ਉਹ ਪੰਜਾਬ ਦੀ ਨਸਲ ਨਹੀਂ ਹੈਗੀ। ਤੇ ਪੰਡਤ ਜੀ, ਵੈਸੇ ਹੈਗਾ ਖੂਬਸੂਰਤ, ਰੂਹ ਖੁਸ਼ ਹੋਈ ਕਿ ਨਹੀਂ ਹੋਈ? ਕੰਮ ਤੇ ਚੱਲਦੇ ਰਹਿਣੇ ਆ। ਲਓ ਇਧਰੋਂ ਦੀ ਮਾਰੀ। ਦੋਸਤੋ, ਕਿਸੇ ਵੀਰ ਨੇ ਨਾ ਲੁਧਿਆਣੇ ਦੇ ਵਿੱਚ ਬਾਈਕ ਗਿਫਟ ਕੀਤੀ ਆਰ ਪੰਦਰਾਂ। ਚਲੋ ਦਿਲੋਂ ਮਿਹਰਬਾਨੀ। ਸੋਸ਼ਲ ਮੀਡੀਆ ਦੇ ਵੀਰ ਸਾਡੇ ਵਰਗਿਆਂ ਬੰਦਿਆਂ ਦੀ ਸਪੋਰਟ ਵੀ ਕਰਦੇ ਆ। ਬਾਕੀ ਮੇਰੇ ਮੰਦਿਰ ਦੀ ਛੱਤ ਡਿੱਗੀ ਆ, ਹੁਣ ਮੰਦਿਰ ਨਵਾਂ ਬਣਾਉਣਾ ਵਾ, ਤੇ ਜੋ ਕਿਸੇ ਕੋ ਸਰਦਾ ਬਣਦਾ ਹੋਇਆ ਸਪੋਰਟ ਕਰਿਓ, ਲਾਈਕ ਸ਼ੇਅਰ ਕਮੈਂਟ ਵੀ ਕਰਿਓ, ਕਿਉਂਕਿ ਸੱਪ ਲੜੇ ਦੇ ਇੱਕ ਡਾਕਟਰ ਕੋਲ ਜਾਣਾ, ਦਵਾਈਆਂ ਦੂਈਆਂ ਦੇ ਚੱਕਰ 'ਚ ਦੇਸੀ ਚੀਜ਼ਾਂ ਤੇ ਨਹੀਂ ਪੈਣਾ। ਪੰਡਤ ਜੀ, ਪਰਸੋਂ ਚੌਥ ਅਸੀਂ ਵੀ ਇੱਕ ਕੁੜੀ ਬਚਾਈ ਆ ਜੀ।
ਹਾਂਜੀ।
ਪਰਸੋਂ ਚੌਥ ਅਸੀਂ ਵੀ ਰਾਤ ਇੱਕ ਕੁੜੀ ਬਚਾਈ ਆ ਤਿੰਨ ਕੁ ਦਿਨ ਪਹਿਲੋਂ ਆ ਸੈਦਪੁਰ ਪੱਠੇ ਭੈਣੀ ਦੇ ਲਾਗੇ।
ਹਾਂਜੀ।
ਉਹ ਰਾਤ ਸਟੋਰ ਦਾ ਕਮਰਾ ਬੰਦ ਕਰ ਗਈ, ਉਹਨੂੰ ਬਾਈਟ ਕੀਤੀ ਸੱਪ ਨੇ, ਆਏ ਆ। ਉਹ ਪੈਰਾਂ ਦੇ ਦੰਦਾਂ ਦੀ ਤੋਂ ਪਤਾ ਲੱਗਾ ਵੀ ਸੱਪ ਬਿਨਾਂ ਜ਼ਹਿਰ ਵਾਲਾ। ਕੁੜੀ ਵੀ ਥੋੜਾ ਚਿਰ ਕਾਇਮ ਕੀਤੀ, ਕਿਉਂਕਿ ਕੁੜੀ ਦਿਲ ਹੀ ਜ਼ਿਆਦਾ ਛੱਡ ਗਈ, ਜ਼ਹਿਰ ਵਾਲੀ ਦੀ ਕੋਈ ਗੱਲ ਹੀ ਨਹੀਂ। ਫਿਰ ਘਰ ਜਾ ਕੇ ਉਹ ਸੱਪ ਵੀ ਫੜਿਆ ਤੇ ਪੂਰਾ ਕੁਛ ਉਹਨਾਂ ਨੂੰ ਸਮਝਾਇਆ, ਪਰ ਕੁੜੀ ਇੰਨਾ ਕੁ ਜ਼ਿਆਦਾ ਘਬਰਾ ਗਈ ਕਿ ਬਾਊ ਜੀ ਰੱਬ ਹੀ ਉਹਦਾ ਸਾਥ ਦੇ ਗਿਆ। ਕਈ ਲੋਕ ਸੱਪ ਲੜ ਕੇ ਤੇ ਬਹੁਤ ਘੱਟ ਮਰਦੇ, ਕਿਉਂਕਿ ਜ਼ਹਿਰ ਵਾਲੀਆਂ ਨਸਲਾਂ ਤੋਂ। ਸੱਪ ਜਦੋਂ ਬਾਈਟ ਹੋ ਜਾਂਦਾ, ਲੋਕ ਇਹਦੇ ਡਰਨਾ ਇਹਦੀ ਦਹਿਸ਼ਤ ਨਾਲ ਹੀ ਮਰ ਜਾਂਦੇ। ਦੋਸਤੋ, ਸੱਪਾਂ ਤੋਂ ਕਦੀ ਨਹੀਂ ਡਰਨਾ। ਜਿੱਦਾਂ ਕਿ ਬੜੇ ਖੁੱਲੇ ਦਰਸ਼ਨ ਕਰਾਏ ਆ ਤੁਹਾਨੂੰ ਨਾਗ ਦੇਵਤਾ ਜੀ ਦੇ। ਜੈ ਮਾਤਾ। ਦੋਸਤੋ, ਇਹ ਸੱਪ ਪਾਉਣ ਦਾ ਡੱਬੇ 'ਚ ਇੱਕ ਆਪਣਾ ਆਪਣਾ ਅੰਦਾਜ਼ ਆ, ਤੇ ਵੀਡੀਓ ਦੇ ਵਿੱਚ ਸਟਾਈਲ ਕਾਪੀ ਕਦੀ ਨਹੀਂ ਕਰਨੀ। ਕੈਮਰਾਮੈਨ ਸਾਹਿਬ ਲਾਗੇ ਆਏ, ਲਾਈਟ ਮਾਰ ਕੇ ਰੱਖੀ, ਇਹਦਾ ਮੂੰਹ ਵੇਖਣਾ ਮੈਂ। ਜਿੱਦਾਂ ਕਿ ਕੈਮਰਾਮੈਨ ਸਾਹਿਬ ਥੋੜੀ ਦੂਰ ਹੋ ਜਾਓ, ਮੈਨੂੰ ਵੀ ਨਹੀਂ ਇਹਦਾ ਮੂੰਹ ਵੇਖਣ ਡਿਆ।
ਮੂੰਹ ਉੱਪਰ ਆ।
ਲਾਈਟ ਦੂਰ ਕਰ।
ਉੱਪਰ ਮੂੰਹ।
ਦੋ ਮਿੰਟ ਪੁੱਤ, ਫੋਨ ਬਣਾ ਦੇ।
ਡੱਬੇ ਦਾ ਢੱਕਣ ਹੁਣ ਵੇਖਦੇ ਇਹਦਾ ਮੂੰਹ ਉੱਤੇ ਥੱਲੇ ਨੂੰ ਕਦੋਂ ਹੁੰਦਾ। ਲਾਈਟ ਲਈ ਤੇ ਡੱਬੇ ਦਾ ਢੱਕਣ।
ਦੋਸਤੋ, ਡੱਬੇ 'ਚ ਸੱਪ ਪਾਉਂਦੇ ਜੇ, ਇਹਨੂੰ ਛੱਡ ਕੇ ਦੂਰ ਆਇਆ ਕਰੋ। ਪੰਡਤ ਜੀ, ਹੁਣ ਸੱਪ ਸ਼ਾਂਤ ਹੋ ਗਿਆ ਜੀ। ਹਾਲ ਕੋਈ ਇਹਨੂੰ ਕੀਲਿਆ ਨਹੀਂ, ਕੁਛ ਨਹੀਂ ਆ, ਸਿਰਫ ਉਹਨੂੰ ਆਪਣੇ ਲੁਕਣ ਦੀ ਜਗ੍ਹਾ ਮਿਲ ਗਈ। ਉਹਨੂੰ ਲੱਗਦਾ ਕਿ ਮੈਂ ਇਸ ਜਗ੍ਹਾ ਦੇ ਵਿੱਚ ਸੇਫ ਹਾਂ, ਸਿਰਫ ਇਸ ਕਰਕੇ। ਹੋਰ ਕੋਈ ਸੱਪ ਤੰਤਰ ਮੰਤਰ ਨਾਲ ਨਹੀਂ ਮਤਲਬ ਹੋਇਆ ਵੀ ਇਹ ਡੱਬੇ 'ਚ ਸ਼ਾਂਤ ਹੋ ਗਿਆ ਵਾ। ਤੇ ਸੱਪਾਂ ਦਾ ਥੋੜਾ ਜਿਹਾ ਸੁਭਾਅ ਸਮਝਿਆ ਵਾ, ਹੋਰ ਗੱਲ ਕੋਈ ਨਹੀਂ। ਕੈਮਰਾ ਮੈਨ ਸਾਹਿਬ, ਕਰਕੇ ਝੂਮ ਵਿਖਾਈ ਲੋਕਾਂ ਨੂੰ। ਤੇ ਦੋਸਤੋ, ਸਟਾਈਲ ਦੀ ਕਾਪੀ ਨਾ ਮਾਰਿਆ ਕਰੋ, ਇੰਨੀ ਕੁ ਮਿੰਨਤ ਮੰਨ ਲਿਆ ਕਰੋ। ਬਾਕੀ ਵੀਡੀਓ ਬੜੀਆ ਵੀਰ ਵੇਖਦੇ ਆ, ਬੜੀ ਸਪੋਰਟ ਕਰਦੇ ਆ। ਤੇ ਲਾਈਫ ਦੇ ਵਿੱਚ ਅਸੀਂ ਵੀ ਜੋ ਆ ਨਾ ਸੱਪਾਂ ਬਾਰੇ ਸੱਚ ਹੀ ਬੋਲਿਆ ਵਾ। ਤੇ ਜ਼ਿੰਦਗੀ 'ਚ ਵਾਹਿਗੁਰੂ ਸੱਪ ਲੜੇ ਵਾਲੇ ਮਰੀਜ਼ ਮੈਂ ਵੀ ਬੜੇ ਬਚਾਏ ਜੇ, ਪਰ ਜਿੰਨੇ ਮਰੀਜ਼ ਮੈਂ ਬਚਾਏ ਜੇ, ਮੈਂ ਵੀ ਬਿਨਾਂ ਜ਼ਹਿਰ ਵਾਲੇ ਬਚਾਏ ਜੇ। ਸਿਰਫ ਮੇਰੇ ਕੋਲ ਗਲਤੀ ਇਹ ਹੁੰਦੀ ਆ ਵੀ ਮੈਂ ਠੀਕ ਕਰਕੇ ਬੰਦੇ ਨੂੰ ਸੱਚ ਦੱਸ ਦਿੰਦਾ। ਉਹ ਜਦੋਂ ਸੱਚ ਦੱਸਦੀ ਤਾਂ ਲਾਸਟ ਦੇ ਉੱਤੇ ਕੋਈ ਦੇ ਕੇ ਕੋਲ ਨਹੀਂ ਜਾਂਦਾ।
ਬਹੁਤ ਬਹੁਤ ਧੰਨਵਾਦ।
ਤੁਹਾਡਾ ਜ਼ਿਆਦਾ ਬਣਦੀ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰੋ, ਸਕਰੀਨ ਤੇ ਨੰਬਰ ਚੱਲਣ ਦੇ।